ਹੈਲੋ एवਰੀਵਨ, ਅੱਜ ਆਪਾਂ ਪੜਾਂਗੇ ਅਰਥ ਬੋਧ ਬਾਰੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ subscribe ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅਰਥ ਬੋਧ ਵਿਆਕਰਨ ਦਾ ਚੌਥਾ ਭਾਗ ਅਰਥ ਬੋਧ ਹੈ, ਜਿਸ ਵਿੱਚ ਸ਼ਬਦਾਂ ਦੀ ਅਰਥ ਦੇ ਪੱਖ ਤੋਂ ਵਿਆਖਿਆ ਕੀਤੀ ਜਾਂਦੀ ਹੈ। ਅਰਥਾਂ ਦੇ ਆਧਾਰ ਤੇ ਸ਼ਬਦਾਂ ਵਿੱਚ ਹੇਠ ਲਿਖੇ ਭਾਗ ਸ਼ਾਮਿਲ ਕੀਤੇ ਜਾ ਸਕਦੇ ਹਨ। ਪਹਿਲਾ ਹੈ ਬਹੁਅਰਥਕ ਸ਼ਬਦ। ਉਹ ਸ਼ਬਦ ਜਿਸ ਦੇ ਅਰਥ ਇੱਕ ਤੋਂ ਵੱਧ ਹੋਣ। ਇਹਨਾਂ ਸ਼ਬਦਾਂ ਦੇ ਸ਼ਬਦ ਜੋੜ ਅਤੇ ਉਚਾਰਨ ਤਾਂ ਇੱਕੋ ਜਿਹੇ ਹੁੰਦੇ ਹਨ, ਪਰ ਅਰਥਾਂ ਵਿੱਚ ਢੇਰ ਅੰਤਰ ਹੁੰਦਾ ਹੈ। ਕਈ ਵਾਰ ਤਾਂ ਇਹ ਇੱਕੋ ਜਿਹੇ ਜਾਪਦੇ ਹਨ, ਪਰ ਵੱਖ-ਵੱਖ ਪ੍ਰਸੰਗਾਂ ਵਿੱਚ ਵਰਤੋਂ ਕਰਨ ਨਾਲ ਇਹਨਾਂ ਦੇ ਅਰਥ ਵੀ ਵੱਖ-ਵੱਖ ਹੋ ਜਾਂਦੇ ਹਨ। ਜਿਵੇਂ ਡੋਲ, ਇਸ ਦਾ ਪਹਿਲਾ ਅਰਥ ਹੈ ਘਾਬਰਨਾ। ਮੁਸੀਬਤ ਆਉਣ ਤੇ ਕਰਤਾਰ ਦਾ ਮਨ ਡੋਲ ਗਿਆ। ਦੂਸਰਾ ਅਰਥ ਹੈ ਜ਼ਖਮ ਨੂੰ ਡੋਲ ਪੈਣੀ। ਡੋਲ ਪੈਣ ਕਰਕੇ ਮੇਰਾ ਜ਼ਖਮ ਦਰਦ ਕਰ ਰਿਹਾ ਹੈ। ਤੀਸਰਾ ਅਰਥ ਹੈ ਭਾਂਡਾ। ਮੈਂ ਡੋਲ ਵਿੱਚ ਪਾਣੀ ਪਾ ਦਿੱਤਾ ਹੈ। ਦੂਸਰਾ ਸ਼ਬਦ ਆਪਾਂ ਦੇਖਦੇ ਹਾਂ ਹਾਰ। ਇਸ ਦਾ ਪਹਿਲਾ ਅਰਥ ਹੈ ਥੱਕਣਾ। ਮੈਂ ਕਰਨ ਨੂੰ ਸਮਝਾ ਸਮਝਾ ਕੇ ਹਾਰ ਗਈ। ਦੂਸਰਾ ਅਰਥ ਹੈ ਫੁੱਲਾਂ ਦਾ ਹਾਰ। ਇਹ ਗੇਂਦੇ ਦੇ ਫੁੱਲਾਂ ਦਾ ਹਾਰ ਹੈ। ਤੀਸਰਾ ਹੈ ਹਾਰਨਾ। ਮਨਜੀਤ ਦੀ ਟੀਮ ਹਾਰ ਗਈ। ਚੌਥਾ ਹੈ ਗਹਿਣਾ। ਕਸ਼ਿਸ਼ ਨੇ ਸੋਨੇ ਦਾ ਹਾਰ ਪਾਇਆ ਹੈ। ਇਸ ਦਾ ਦੂਸਰਾ ਭਾਗ ਹੈ ਸਮਾਨਾਰਥਕ ਸ਼ਬਦ। ਜੋ ਸ਼ਬਦਾਂ ਦੇ ਅਰਥ ਇੱਕ ਦੂਜੇ ਨਾਲ ਮੇਲ ਖਾਂਦੇ ਹੋਣ, ਭਾਵ ਕਿ ਬਰਾਬਰ ਅਰਥ ਰੱਖਣ ਵਾਲੇ ਸ਼ਬਦਾਂ ਨੂੰ ਸਮਾਨਾਰਥਕ ਸ਼ਬਦ ਆਖਦੇ ਹਨ। ਇਹ ਸ਼ਬਦ ਪੇਪਰਾਂ ਲਈ ਤਾਂ ਲਾਹੇਵੰਦ ਹੁੰਦੇ ਹਨ, ਪਰ ਸਮੁੱਚੇ ਵਿਦਿਆਰਥੀਆਂ ਦੇ ਸ਼ਬਦ ਭੰਡਾਰ ਵਿੱਚ ਵੀ ਵਾਧਾ ਕਰਦੇ ਹਨ। ਜਿਵੇਂ ਉਪਕਾਰ। ਉਪਕਾਰ ਨੂੰ ਅਸੀਂ ਅਹਿਸਾਨ, ਨੇਕੀ, ਭਲਾਈ, ਮਿਹਰਬਾਨੀ ਵੀ ਕਹਿ ਸਕਦੇ ਹਾਂ। ਸ਼ਕਤੀਸ਼ਾਲੀ ਦਾ ਜ਼ੋਰਾਵਰ, ਬਲਵਾਨ ਤੇ ਤਾਕਤਵਰ। ਅਕਲ, ਸਮਝ, ਸਿਆਣਪ, ਮੱਤ, ਬੁੱਧ, ਸੂਝ। ਖਰਾ, ਅਸਲੀ, ਖਾਲਸ, ਸ਼ੁੱਧ। ਇਸ ਦਾ ਤੀਸਰਾ ਭਾਗ ਹੈ ਵਿਰੋਧੀ ਸ਼ਬਦ। ਜੋ ਸ਼ਬਦ ਇੱਕ ਦੂਜੇ ਦੇ ਵਿਰੋਧ ਵਿੱਚ ਹੋਣ, ਸਧਾਰਨ ਸ਼ਬਦਾਂ ਵਿੱਚ ਜੋ ਸ਼ਬਦ ਇੱਕ ਦੂਜੇ ਦੇ ਉਲਟ ਅਰਥਾਂ ਵਾਲੇ ਹੋਣ, ਉਹਨਾਂ ਨੂੰ ਵਿਰੋਧੀ ਜਾਂ ਵਿਰੋਧਾਰਥਕ ਸ਼ਬਦ ਕਿਹਾ ਜਾਂਦਾ ਹੈ। ਇੱਕ ਗੱਲ ਨੂੰ ਜ਼ਰੂਰ ਧਿਆਨ ਵਿੱਚ ਰੱਖਣਾ ਪਵੇਗਾ ਕਿ ਹਰ ਇੱਕ ਸ਼ਬਦ ਦਾ ਵਿਰੋਧੀ ਸ਼ਬਦ ਹੋਵੇ, ਇਹ ਜ਼ਰੂਰੀ ਨਹੀਂ ਹੈ। ਜੋ ਸ਼ਬਦਾਂ ਵਿੱਚ ਕੋਈ ਅਟਲ ਸੱਚਾਈ ਪ੍ਰਗਟ ਹੁੰਦੀ ਹੋਵੇ, ਜਿਵੇਂ ਪਾਣੀ, ਇਸ ਦਾ ਕੋਈ ਵਿਰੋਧੀ ਸ਼ਬਦ ਨਹੀਂ ਹੋਵੇਗਾ। ਜਿਵੇਂ ਉਤਪਤੀ ਦਾ ਵਿਰੋਧੀ ਸ਼ਬਦ ਹੈ ਵਿਨਾਸ਼, ਕੱਸਿਆ ਦਾ ਢਿੱਲਾ, ਖੱਟਣਾ ਗੁਆਣਾ, ਹਨੇਰਾ ਚਾਨਣ, ਗੰਦਾ ਸਾਫ਼।
ਇਸ ਦਾ ਚੌਥਾ ਭਾਗ ਹੈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਜੇ ਗੱਲ ਨੂੰ ਕਈ ਸ਼ਬਦਾਂ ਵਿੱਚ ਕਹਿਣ ਦੀ ਬਜਾਏ ਇੱਕ ਸ਼ਬਦ ਵਿੱਚ ਹੀ ਉਸ ਗੱਲ ਦਾ ਨਿਬੇੜਾ ਕਰ ਦਿੱਤਾ ਜਾਵੇ। ਆਪਣੇ ਸ਼ਬਦਾਂ ਨੂੰ ਨਿਵੇਕਲੀ ਤੇ ਰੋਚਕ ਢੰਗ ਦਾ ਬਣਾਉਣ ਲਈ ਤੇ ਥੋੜ੍ਹੇ ਸ਼ਬਦਾਂ ਵਿੱਚੋਂ ਗੱਲ ਕਹਿਣ ਲਈ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਪੜ੍ਹਨੇ ਬਹੁਤ ਜ਼ਰੂਰੀ ਹਨ। ਜਿਵੇਂ ਲੋਕਾਂ ਨੂੰ ਵਿਆਜ 'ਤੇ ਪੈਸਾ ਦੇਣ ਵਾਲਾ ਸ਼ਾਹੂਕਾਰ, ਜਿਸ ਦੇ ਮਾਤਾ-ਪਿਤਾ ਮਰ ਗਏ ਹੋਣ ਯਤੀਮ, ਜਿਹੜਾ ਬਹੁਤੀ ਵਿੱਦਿਆ ਪੜ੍ਹਿਆ ਹੋਵੇ ਵਿਦਵਾਨ, ਚਾਰ ਪੈਰਾਂ ਵਾਲਾ ਜਾਨਵਰ ਚੌਪਾਇਆ। ਧੰਨਵਾਦ ਜੀ। ਵੀਡੀਓ ਨੂੰ like, share ਤੇ ਚੈਨਲ ਨੂੰ subscribe ਜ਼ਰੂਰ ਕਰਨਾ।